ਸੋ Batala ਦੇ ਕੋਲ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਇਹ ਰਾਤ ਜਿਹੜੀਆਂ ਪਾਕਿਸਤਾਨ ਵੱਲੋਂ ਇੰਨੀਆਂ ਮਿਜ਼ਾਈਲਾਂ ਜਿਹੜੀਆਂ ਛੱਡੀਆਂ ਗਈਆਂ, ਉਹ ਕਿਤੇ ਨਾ ਕਿਤੇ ਭਾਰਤੀ ਫੌਜ ਵੱਲੋਂ ਜਿਹੜੀਆਂ ਡਿਫਿਊਜ਼ ਕੀਤੀਆਂ ਗਈਆਂ ਨੇ। ਸੋ ਇਸ ਵੇਲੇ ਮੌਕੇ ਤੇ ਪਹੁੰਚੇ ਨੇ Batala ਦੇ MLA ਅਮਰਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਪੂਰੇ ਪ੍ਰਸ਼ਾਸਨ ਦੇ ਨਾਲ, ਤੇ ਗੱਲਬਾਤ ਵੀ ਕਰਾਉਂਦੇ ਆ ਤੇ ਵੇਖਦੇ ਆ। ਇਸ ਵੇਲੇ ਤੁਸੀਂ ਲਾਈਵ ਵੇਖ ਰਹੇ ਹੋ ਪੰਜਾਬ ਵਾਈਬ ਨਿਊਜ਼ ਦੇ ਨਾਲ, ਤੇ ਗੱਲਬਾਤ ਕਰਾਉਂਦੇ ਆ ਤੁਹਾਡੀ ਇੱਥੇ ਪਹੁੰਚੇ ਮੌਜੂਦ ਜਿਹੜੇ MLA Batala ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਵੀ ਗੱਲਬਾਤ ਕਰਾਉਂਦੇ ਆ। ਪੂਰੇ ਉਹਨਾਂ ਨੇ ਜਦੋਂ ਇਹ ਸੁਣਿਆ ਕਿ ਇਸ ਤਰ੍ਹਾਂ ਦੀ ਕੋਈ ਸਾਡੇ ਲਾਗੇ ਜਿਵੇਂ ਕਿ ਕਿਸੇ ਚੀਜ਼ ਦੀ ਜਿਹੜੀ ਮਿਜ਼ਾਈਲ ਦੀ ਵੇਖੀ ਗਈ ਹੈ, ਸੋ ਉਹਨਾਂ ਨੇ ਮਿੰਟ ਤੋਂ ਪਹਿਲਾਂ ਜਿਹੜਾ ਵਾ ਮੌਕੇ ਤੇ ਆਉਣਾ ਜਿਹੜਾ ਮੁਨਾਸਬ ਸਮਝਿਆ। ਔਰ ਤੁਸੀਂ ਵੇਖ ਰਹੇ ਹੋ ਮੌਕੇ ਤੇ ਪੰਜਾਬ ਪਾਵਰ ਨਿਊਜ਼ ਦੇ ਨਾਲ MLA ਸ਼ੈਰੀ ਕਲਸੀ ਅਤੇ Batala ਤੋਂ DSP Sanjeev Kumar ji. ਸੋ ਵਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ Batala ਤੋਂ। ਆਵਾਜ਼ ਆਉਣ ਡਈ ਨਾ? ਸੋ ਗੱਲਬਾਤ ਵੀ ਕਰ ਲੈਂਦੇ ਆ, ਕੋਸ਼ਿਸ਼ ਕਰਦੇ ਆ ਤੇ ਤੁਹਾਨੂੰ ਇਸ ਵੇਲੇ ਮਿਜ਼ਾਈਲ ਵੀ ਜਿਹੜੀ ਲਾਈਵ ਜਿਹੜੀ ਆਪਾਂ ਤੁਹਾਨੂੰ ਮੌਕੇ ਤੋਂ ਵਿਖਾ ਰਹੇ ਆ। ਸੋ ਮਾੜਾ ਜਿਹਾ ਕਰੋ।
ਅਮਨ ਸ਼ੇਰ ਸਿੰਘ ਮੌਕੇ ਤੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਵੀ ਕਰਦੇ ਹਾਂ।
ਸ਼ੈਰੀ ਕਲਸੀ
ਪ੍ਰਸ਼ਾਸਨ ਵੀ ਜਿਹੜਾ ਹੈ ਸਵੇਰ ਤੋਂ ਹੀ ਇੱਥੇ ਪੁੱਜਾ।
ਇੱਥੇ ਪਹੁੰਚਿਆ ਹੈ।
ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਉਹ ਚੀਜ਼ ਜਿਹੜੀ ਹੈ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ
ਸੋ ਜਦੋਂ ਵੀ ਮਿਜ਼ਾਈਲ ਆ ਕੇ ਡਿੱਗੀ, ਉਹਨੇ ਕਿਤੇ ਨਾ ਕਿਤੇ 2 ਫੁੱਟ ਦਾ ਟੋਇਆ ਵੀ ਜਿਹੜਾ ਪਾਇਆ ਹੈ ਔਰ ਬਹੁਤ ਇੱਕ ਸੀਨ ਹੈ ਔਰ ਦੱਸਿਆ ਜਾ ਰਿਹਾ ਕਿ ਮੌਕੇ ਤੇ ਆਰਮੀ ਵੀ ਜਿਹੜੀ ਇਹ ਪਹੁੰਚ ਰਹੀ ਹੈ। ਸੋ MLA Batala ਜਿਹੜੇ ਨੇ ਇਸ ਵੇਲੇ ਇਹ SHO civil line ਦੇ ਨਾਲ ਗੱਲਬਾਤ ਕਰ ਰਹੇ ਨੇ। ਸੋ ਕਿਤੇ ਨਾ ਕਿਤੇ ਗੱਲਬਾਤ ਕਰਨੇ ਉਹਨਾਂ ਨਾਲ, ਕੀ ਕਹਿਣਾ ਚਾਹੁੰਦੇ। ਪੈਨਿਕ ਹੋਣ ਦੀ ਜਿਹੜੀ ਲੋੜ ਨਹੀਂ, ਕਿਉਂਕਿ ਭਾਰਤ ਫੌਜਾਂ ਜਿਹੜੀਆਂ ਨੇ ਰਾਤੀ ਵੀ ਉਹਨਾਂ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਔਰ ਅੱਗੇ ਵੀ ਇਸੇ ਤਰ੍ਹਾਂ ਦਾ ਜਵਾਬ ਜਿਹੜਾ ਦਿੰਦੇ ਰਹਿਣਗੇ।
ਕੀ ਕਹਿਣਾ?
ਸੋ ਆਓ
ਆਪਾਂ ਕੀ ਕਹਿਣਾ ਹੈ ਉਹਨਾਂ ਦਾ, ਆਪਾਂ ਗੱਲਬਾਤ ਵੀ ਕਰਦੇ ਹਾਂ।
ਕੋਸ਼ਿਸ਼ ਕਰਦੇ ਹਾਂ।
ਉਹ
ਸੋ ਗੱਲਬਾਤ ਕਰਾਉਂਦੇ ਹਾਂ ਤੁਹਾਡੀ Batala ਤੋਂ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਦੇ ਨਾਲ। ਸਰ, ਕਿਸੇ ਤਰ੍ਹਾਂ ਦਾ ਵੀ ਜਿਹੜਾ ਇਹ ਸੁਰਵਾ ਜਾ ਕੇ ਲਾਈਵ ਚੱਲ ਰਿਹਾ।
ਅੱਗੇ ਆ ਪਵਨ। ਪਵਨ।
ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕਿ ਭਾਰਤੀ ਫੌਜਾਂ ਦਾ ਜਿਹੜਾ ਵਾ ਰਾਤੀ ਜਿਹੜਾ ਵਾ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਵਾ, ਪੈਨਿਕ ਹੋਣ ਦੀ ਲੋਕਾਂ ਨੂੰ ਲੋੜ ਨਹੀਂ, Batala ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ, ਜੋ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ, ਜੋ ਸਰਕਾਰ ਦੀਆਂ ਹਦਾਇਤਾਂ ਨੇ, ਉਹਨਾਂ ਦਾ ਇਨ ਬਿਨ ਪਾਲਨ ਕਰਨ। ਅਸੀਂ ਇਸੇ ਕਰਕੇ ਕਹਿੰਦੇ ਆ ਵੀ ਆਪਣੀ ਸੇਫ ਜਗ੍ਹਾ ਤੇ ਰਹੋ, ਘਰਾਂ 'ਚ ਰਹੋ। ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਵੀ ਰਾਤ ਨੂੰ ਇੱਕ ਕੋਈ ਪਲਾਂਟ ਆ ਜਿਹੜਾ ਇਹ ਡਿੱਗਾ ਹੈ ਥੱਲੇ। ਬਾਕੀ ਇਹਦਾ ਹੁਣ ਸਾਡੇ ਮਿਲਟਰੀ ਫੌਜ ਤੋਂ ਜਿਹੜੇ ਅਧਿਕਾਰੀ ਆ ਰਹੇ ਨੇ, ਉਹ ਇਹਦੀ ਪੁਸ਼ਟੀ ਕਰਨਗੇ ਵੀ ਇਹ ਕੀ ਹੈ, ਕੀ ਨਹੀਂ ਹੈ, ਠੀਕ ਹੈ, ਇਹ ਕਿਹਨਾਂ ਦਾ ਹੈ, ਠੀਕ ਹੈ, ਉਹ ਸਾਰਾ ਕਲੀਅਰ ਉਹ ਕਰਨਗੇ। ਬਟ ਇਹ ਮੈਂ ਇਹੋ ਗੱਲ ਕਹਿ ਸਕਦਾ ਵੀ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਦੇਖੋ, ਜੋ ਵੀ ਹੈ, ਕਿਉਂਕਿ ਸਾਡੀਆਂ ਫੌਜਾਂ ਵੀ ਡਟੀਆਂ ਨੇ ਔਰ ਫੌਜਾਂ ਦੇ ਨਾਲ ਨਾਲ ਸਾਡੇ ਜਿਹੜੇ ਦੇਸ਼ ਵਾਸੀ ਨੇ ਉਹ ਵੀ ਡਟੇ ਨੇ। ਮੈਂ ਹੁਣ ਵੀ ਬਾਰਡਰਾਂ ਤੋਂ ਹੋ ਕੇ ਆ ਰਿਹਾ ਔਰ ਉੱਥੇ ਮੈਂ ਕਹਿ ਸਕਦਾ ਵੀ ਲੋਕ ਜਿਹੜੇ ਨੇ ਦ੍ਰਿੜਤਾ ਨਾਲ ਖਲੋਤੇ ਨੇ ਔਰ ਜਿੱਥੇ ਵੀ ਕਿਤੇ ਫੌਜੀ ਵੀਰਾਂ ਨੂੰ ਵੀ ਜ਼ਰੂਰਤ ਪੈਂਦੀ ਹੈ, ਉਹਨਾਂ ਦਾ ਸਾਥ ਜਿਹੜਾ ਨਿਭਾਉਣ ਲਈ ਔਰ ਦੇਣ ਨੂੰ ਤਿਆਰ ਨੇ। ਔਰ ਸਾਡਾ ਮੇਨ ਮਕਸਦ ਇਹੋ ਹੀ ਹੈ ਵੀ ਇੱਕ ਤੇ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਹਫੜਾ ਦਫੜੀ ਜਿਸ ਤਰ੍ਹਾਂ ਮੈਂ ਦੇਖ ਰਿਹਾ ਸੀ, ਰਾਸ਼ਨ ਵਾਲੀਆਂ ਦੁਕਾਨਾਂ ਤੇ ਕਰਾਊਡ ਸੀ, ਪੈਟਰੋਲ ਪੰਪਾਂ ਤੇ ਕਰਾਊਡ ਸੀ। ਸੋ ਕਹਿਣ ਦਾ ਭਾਵ ਹੈ ਐਸਾ ਕੋਈ ਹੱਲੇ ਸਾਨੂੰ ਸਰਕਾਰ ਵੱਲੋਂ ਕੋਈ ਐਸਾ ਆਦੇਸ਼ ਨਹੀਂ ਹੈਗਾ। ਸੋ ਬਿਲਕੁਲ ਪੀਸਫੁਲੀ ਚਲੋ। ਬਾਕੀ ਮੈਂ ਦੱਸਣਾ ਚਾਹੁੰਦਾ ਵਾਂ ਵੀ ਜੇ ਕੋਈ ਪਾਕਿਸਤਾਨ ਵੱਲੋਂ ਕੋਈ ਐਸੀਆਂ ਨਾਪਾਕ ਹਰਕਤਾਂ ਹੁੰਦੀਆਂ ਵੀ ਨੇ ਤੇ ਉਹ ਸਾਡੀ ਫੌਜ ਜਿਹੜੀ ਆ, ਮੈਂ ਕਹਿ ਸਕਦਾ ਤਤਪਰ ਤਿਆਰ ਬਰ ਤਿਆਰ ਬੈਠੀ।
ਸਰ, ਤੁਸੀਂ ਇੱਕ ਹੈਲਪ ਨੰਬਰ ਵੀ ਜਿਹੜਾ ਜਾਰੀ ਕੀਤਾ Batala ਵਾਸੀਆਂ ਨੂੰ, ਜਿਹੜੀ ਜਿਵੇਂ ਕਿ ਪੈਨਿਕ ਹੋ ਕੇ ਰਾਤ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਸੀ, ਉਹਦੇ ਬਾਰੇ ਤੁਸੀਂ ਇੱਕ ਬਟਾਲੇ ਦੀ ਜਨਤਾ ਨੂੰ ਇੱਕ ਮੈਸੇਜ ਵੀ ਪਾਇਆ ਔਰ ਉਹਨਾਂ ਹੈਲਪ ਨੰਬਰਾਂ ਬਾਰੇ ਉਹਨਾਂ ਨੂੰ ਜਾਣੂ ਕਿਵੇਂ ਕਰਾਉਣਾ ਚਾਹੁੰਦੇ?
ਦੇਖੋ ਜੀ, ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਹੈਲਪ ਨੰਬਰ ਜਿਹੜਾ ਇਹੋ ਹੀ ਹੈ ਵੀ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਉਹਦੇ ਵਿੱਚ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਸਮੱਸਿਆ ਨਜ਼ਰ ਆਉਂਦੀ ਹੈ ਜਾਂ ਤਾਂ ਮੈਂ ਕਹਿ ਸਕਦਾ ਵੀ ਕੋਈ ਆਪਣੇ ਕੋਈ ਜਿਸ ਤਰ੍ਹਾਂ ਬਾਹਰਲੇ ਕੋਈ ਬੰਦੇ ਨਜ਼ਰ ਆਉਂਦੇ ਨੇ ਜਾਂ ਕੋਈ ਵੀ ਐਸਾ ਮਾਹੌਲ ਹੈ ਕ੍ਰੀਏਟ ਕਰਨ ਦੀ, ਕੋਈ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਉਹ ਨੰਬਰ ਤਾਂ ਪਾਇਆ ਵੀ ਉਹਦੇ ਤੇ ਸਾਨੂੰ ਜ਼ਰੂਰ ਸੰਪਰਕ ਕਰਨ।
ਸਰ, ਜਿਵੇਂ ਕਿ ਰਾਤ ਬਲੈਕ ਆਊਟ ਜਿਹੜਾ ਵਾ, ਕਿਤੇ ਨਾ ਕਿਤੇ ਇੱਕ ਕੈਮਰੇ ਦੀਆਂ ਲਾਈਟਾਂ ਜਿਹੜੀਆਂ ਵੇਖੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸਣਾ ਚਾਹੁੰਦਾ ਜੀ, ਇਹਦੇ ਬਾਰੇ ਸਾਡੇ ਲੋਕਾਂ ਨੂੰ ਸੁਹਿਰਦ ਹੋਣਾ ਚਾਹੀਦਾ। ਜੇ ਲੋਕ ਨਾ ਸਾਥ ਦੇਣਗੇ ਤੇ ਫਿਰ ਲੜਾਈਆਂ ਜਿਹੜੀਆਂ ਉਹ ਜਿੱਤੀਆਂ ਨਹੀਂ ਜਾਂਦੀਆਂ ਹੁੰਦੀਆਂ। ਸੋ ਮੈਂ ਫਿਰ ਕਹਿੰਦਾ ਵੀ ਪ੍ਰਸ਼ਾਸਨ, ਜੋ ਪ੍ਰਸ਼ਾਸਨ ਵੱਲੋਂ ਹਦਾਇਤਾਂ ਆਉਂਦੀਆਂ, ਜੋ ਸਰਕਾਰ ਵੱਲੋਂ ਹਦਾਇਤਾਂ ਆਉਂਦੀਆਂ, ਉਹਨਾਂ ਨੂੰ ਇਨ ਬਿਨ ਪਾਲਨ ਕਰਨ, ਤਾਂ ਜੋ ਕਿ ਕੰਮ ਕਰਨ ਦੇ ਵਿੱਚ ਜਾਂ ਤਾਂ ਜੋ ਕਿ ਸਾਡੀ ਕਿਸੇ ਵੀ ਜਾਨੀ ਮਾਲੀ ਕਿਸੇ ਵੀ ਸਿਹਤ ਦਾ ਨੁਕਸਾਨ ਨਾ ਹੋ ਸਕੇ। ਆ ਹੁਣ ਮੈਂ ਦੱਸਣਾ ਚਾਹੁੰਦਾ, ਜੇ ਇਹ ਪਾਰਟ ਡਿੱਗਾ, ਪਾਰਟ ਹੈਵੀ ਹੋਊ, ਜੇ ਰਾਤ ਨੂੰ ਕੋਈ ਬਾਹਰ ਹੁੰਦਾ, ਉਹਦੇ ਸਿਰ ਤੇ ਵੱਜ ਜਾਂਦਾ, ਨੁਕਸਾਨ ਕਿਹਦਾ ਸੀ? ਉਸ ਜਾਨੀ ਮਾਲੀ ਦਾ ਨੁਕਸਾਨ ਸੀ। ਇਸੇ ਕਰਕੇ ਤੁਹਾਨੂੰ ਕਹਿੰਦੇ ਵੀ ਜਦੋਂ ਬਲੈਕ ਆਊਟ ਹੈ, ਆਪੋ ਆਪਣੇ ਸੇਫ ਜਗ੍ਹਾ ਦੇ ਵਿੱਚ ਇੱਕ ਭੀੜ ਨਾ ਇਕੱਠੀ ਕਰੋ, ਠੀਕ ਹੈ। ਬਹੁਤਾ ਜਿਸ ਤਰ੍ਹਾਂ ਵੀ ਰਸ਼ ਜਿਹੜਾ ਇਕੱਠਾ ਹੁੰਦਾ, ਕਰਾਊਡ ਜਿਹੜਾ ਉਹ ਨਾ ਇਕੱਠਾ ਹੋਵੇ, ਠੀਕ ਹੈ। ਆਪੋ ਆਪਣੇ ਏਰੀਏ ਦੇ ਵਿੱਚ, ਆਪੋ ਆਪਣੇ ਘਰਾਂ ਦੇ ਵਿੱਚ ਸੇਫ।
ਕਿਉਂਕਿ ਪੰਜਾਬ ਕਿਤੇ ਨਾ ਕਿਤੇ ਦਲੇਰੀ ਵਿਖਾਉਂਦਾ ਰਹਿੰਦਾ ਹੈ ਔਰ ਇਸ ਵੇਲੇ ਵੀ ਪੰਜਾਬ ਦਲੇਰੀ ਵਿਖਾ ਰਿਹਾ ਸੀ। ਇਸ ਸਾਡੇ ਨਾਲ ਬਟਾਲੇ ਤੋਂ MLA ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਆ, ਪ੍ਰਸ਼ਾਸਨ ਤੁਹਾਡੇ ਨਾਲ ਆ ਔਰ ਭਾਰਤੀ ਫੌਜ ਵੀ ਤੁਹਾਡੇ ਨਾਲ ਆ। ਔਰ ਮੌਕੇ ਦਾ ਜਾਇਜ਼ਾ ਲੈ ਗਏ ਨੇ ਉਹਨਾਂ ਨੇ। ਹੁਣ ਆਂਹਦੇ ਨੇ ਕਿ ਕਿਤੇ ਨਾ ਕਿਤੇ ਆਰਮੀ ਆਏਗੀ, ਆਰਮੀ ਆ ਕੇ ਦੱਸੇਗੀ ਕਿ ਕੀ ਹੈ। ਉਹਨਾਂ ਨੇ ਬਾਰ-ਬਾਰ ਇੱਕ ਗੱਲ ਕਹੀ ਹੈ ਕਿ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਔਰ ਪੰਜਾਬ ਵਾਈਬ ਤੇ ਪੰਜਾਬ ਪਾਵਰ ਵੇਖਣ ਲਈ ਸਾਡੇ ਨਾਲ ਬਣੇ ਰਹੋ। ਐਸਕੇ ਮਾਨ ਸੌਰਵ ਉੱਪਲ ਦੀ ਖਾਸ ਰਿਪੋਰਟ Batala ਤੋਂ। ਜੈ
Vishal Ramdasia ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ Vishal Ramdasia channel ਤੇ ਸਵਾਗਤ ਕਰਦੇ ਹਾਂ। ਔਰ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਜੋ ਕਿ ਇਹ ਬਟਾਲਾ ਦੀਆਂ ਲਾਈਵ ਤਸਵੀਰਾਂ ਨੇ, ਜਿੱਥੇ ਦੇਰ ਰਾਤ ਦੱਸਿਆ ਜਾ ਰਿਹਾ ਆ ਕਿ ਮਿਸਾਈਲਾਂ ਡਿੱਗੀਆਂ ਗਈਆਂ ਲੋਕਾਂ ਦੇ ਖੇਤਾਂ ਦੇ ਵਿੱਚ। ਉਸ ਨੂੰ ਲੈ ਕੇ ਜੋ ਕਿ ਬਟਾਲਾ ਦੇ MLA ਸ਼ੈਰੀ ਕਲਸੀ ਜੀ ਇਸ ਨੂੰ ਦੇਖਣ ਦੇ ਲਈ ਪਹੁੰਚੇ। ਔਰ ਆਓ ਅਸੀਂ ਸਭ ਵੀਡੀਓ ਨੂੰ ਦੇਖਦੇ ਹਾਂ। ਔਰ ਦੇਖੋ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ, ਅਲੱਗ-ਅਲੱਗ ਸ਼ਹਿਰਾਂ ਦੇ ਉੱਤੇ ਇਹ ਮਿਸਾਈਲਾਂ ਸੁੱਟੀਆਂ ਗਈਆਂ ਸੀ। ਔਰ ਇੱਕ ਹੋਰ ਸ਼ਹਿਰ ਜੋ ਕਿ ਬਟਾਲਾ ਦੇ ਵਿੱਚ ਵੀ ਬੀਤੀ ਰਾਤ ਮਿਸਾਈਲਾਂ ਡਿੱਗਣ ਦੀ ਨਿਊਜ਼ ਜੋ ਕਿ ਸਾਹਮਣੇ ਆਈ ਹੈ ਔਰ ਇਸ ਨੂੰ ਵੇਰਵਾ ਕਰਨ ਦੇ ਲਈ ਬਟਾਲਾ ਦੇ MLA ਸ਼ੈਰੀ ਕਲਸੀ ਜੀ ਉੱਥੇ ਪਹੁੰਚੇ ਨੇ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ ਔਰ ਆਓ ਅਸੀਂ ਫਿਰ ਤੋਂ ਵੀਡੀਓ ਨੂੰ ਦੇਖਦੇ ਹਾਂ।
ਆਪਣੀ ਕੋਲ ਉਧਰੋਂ ਆਵਾਜ਼ ਆਂਡੀ। ਸੋ ਬਟਾਲਾ ਦੇ ਕੋਲ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਕਿਸੇ ਰਾਤ ਜਿਹੜੀਆਂ ਪਾਕਿਸਤਾਨ ਵੱਲੋਂ ਇੰਨੀਆਂ ਮਿਜ਼ਾਈਲਾਂ ਜਿਹੜੀਆਂ ਛੱਡੀਆਂ ਗਈਆਂ, ਉਹ ਕਿਤੇ ਨਾ ਕਿਤੇ ਭਾਰਤੀ ਫੌਜ ਵੱਲੋਂ ਜਿਹੜੀਆਂ ਡਿਫਿਊਜ਼ ਕੀਤੀਆਂ ਗਈਆਂ। ਸੋ ਇਸ ਵੇਲੇ ਮੌਕੇ ਤੇ ਪਹੁੰਚੇ ਨੇ ਬਟਾਲਾ ਦੇ MLA ਅਮਰਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਪੂਰੇ ਪ੍ਰਸ਼ਾਸਨ ਦੇ ਨਾਲ, ਤੇ ਗੱਲਬਾਤ ਵੀ ਕਰਾਉਂਦੇ ਆ ਤੇ ਵੇਖਦੇ ਆ। ਇਸ ਵੇਲੇ ਤੁਸੀਂ ਲਾਈਵ ਵੇਖ ਰਹੇ ਹੋ ਪੰਜਾਬ ਵਾਈਬ ਨਿਊਜ਼ ਦੇ ਨਾਲ, ਤੇ ਗੱਲਬਾਤ ਕਰਾਉਂਦੇ ਆ ਤੁਹਾਡੀ ਇੱਥੇ ਪਹੁੰਚੇ ਮੌਜੂਦ ਜਿਹੜੇ MLA Batala ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਵੀ ਗੱਲਬਾਤ ਕਰਾਉਂਦੇ ਆ। ਪੂਰੇ ਉਹਨਾਂ ਨੇ ਜਦੋਂ ਇਹ ਸੁਣਿਆ ਕਿ ਇਸ ਤਰ੍ਹਾਂ ਦੀ ਕੋਈ ਸਾਡੇ ਲਾਗੇ ਜਿਵੇਂ ਕਿ ਕਿਸੇ ਚੀਜ਼ ਦੀ ਜਿਹੜੀ ਮਿਜ਼ਾਈਲ ਦੀ ਵੇਖੀ ਗਈ ਹੈ, ਸੋ ਉਹਨਾਂ ਨੇ ਮਿੰਟ ਤੋਂ ਪਹਿਲਾਂ ਜਿਹੜਾ ਵਾ ਮੌਕੇ ਤੇ ਆਉਣਾ ਜਿਹੜਾ ਮੁਨਾਸਬ ਸਮਝਿਆ ਆ। ਔਰ ਤੁਸੀਂ ਵੇਖ ਰਹੇ ਹੋ ਮੌਕੇ ਤੇ ਪੰਜਾਬ ਪਾਵਰ ਨਿਊਜ਼ ਦੇ ਨਾਲ MLA ਸ਼ੈਰੀ ਕਲਸੀ ਅਤੇ ਬਟਾਲਾ ਤੋਂ DSP Sanjeev Kumar ji. ਸੋ ਵਿਖਾਉਂਦੇ ਆ ਤੁਹਾਨੂੰ ਲਾਈਵ ਤਸਵੀਰਾਂ ਬਟਾਲਾ ਤੋਂ। ਆਵਾਜ਼ ਆਉਣ ਡਈ ਨਾ? ਸੋ ਗੱਲਬਾਤ ਵੀ ਕਰ ਲੈਂਦੇ ਆ, ਕੋਸ਼ਿਸ਼ ਕਰਨੇ ਆ ਤੇ ਤੁਹਾਨੂੰ ਇਸ ਵੇਲੇ ਮਿਜ਼ਾਈਲ ਵੀ ਜਿਹੜੀ ਲਾਈਵ ਜਿਹੜੀ ਆਪਾਂ ਤੁਹਾਨੂੰ ਮੌਕੇ ਤੋਂ ਵਿਖਾ ਰਹੇ ਆ। ਸੋ ਮਾੜਾ ਜਿਹਾ ਕਰੋ।
ਅਮਨ ਸ਼ੇਰ ਸਿੰਘ ਮੌਕੇ ਤੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਵੀ ਕਰਦੇ ਆ।
ਸ਼ੈਰੀ ਕਲਸੀ
ਪ੍ਰਸ਼ਾਸਨ ਵੀ ਜਿਹੜਾ ਹੈ ਸਵੇਰ ਤੋਂ ਹੀ ਇੱਥੇ ਪੁੱਜਿਆ।
ਇੱਥੇ ਪਹੁੰਚਿਆ ਹੈ।
ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਉਹ ਚੀਜ਼ ਜਿਹੜੀ ਹੈ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ
ਸੋ ਜਦੋਂ ਵੀ ਮਿਜ਼ਾਈਲ ਆ ਕੇ ਡਿੱਗੀ, ਉਹਨੇ ਕਿਤੇ ਨਾ ਕਿਤੇ 2 ਫੁੱਟ ਦਾ ਟੋਇਆ ਵੀ ਜਿਹੜਾ ਪਾਇਆ ਹੈ ਔਰ ਬਹੁਤ ਇੱਕ ਸੀਨ ਹੈ ਔਰ ਦੱਸਿਆ ਜਾ ਰਿਹਾ ਕਿ ਮੌਕੇ ਤੇ ਆਰਮੀ ਵੀ ਜਿਹੜੀ ਹੈ ਪਹੁੰਚ ਰਹੀ ਹੈ। ਸੋ MLA Batala ਜਿਹੜੇ ਨੇ ਇਸ ਵੇਲੇ ਇਹ SHO civil line ਦੇ ਨਾਲ ਗੱਲਬਾਤ ਕਰ ਰਹੇ ਨੇ। ਸੋ ਕਿਤੇ ਨਾ ਕਿਤੇ ਗੱਲਬਾਤ ਕਰਨੇ ਉਹਨਾਂ ਨਾਲ, ਕੀ ਕਹਿਣਾ ਚਾਹੁੰਦੇ। ਪੈਨਿਕ ਹੋਣ ਦੀ ਜਿਹੜੀ ਲੋੜ ਨਹੀਂ, ਕਿਉਂਕਿ ਭਾਰਤ ਫੌਜਾਂ ਜਿਹੜੀਆਂ ਨੇ ਰਾਤੀ ਵੀ ਉਹਨਾਂ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਔਰ ਅੱਗੇ ਵੀ ਇਸੇ ਤਰ੍ਹਾਂ ਦਾ ਜਵਾਬ ਜਿਹੜਾ ਦਿੰਦੇ ਰਹਿਣਗੇ।
ਕੀ ਕਹਿਣਾ?
ਸੋ ਆਓ
ਆਪਾਂ ਗੱਲਬਾਤ ਕੀ ਕਹਿਣਾ ਹੈ ਉਹਨਾਂ ਦਾ, ਆਪਾਂ ਗੱਲਬਾਤ ਵੀ ਕਰਦੇ ਹਾਂ।
ਕੋਸ਼ਿਸ਼ ਕਰਦੇ ਹਾਂ। ਸੋ ਗੱਲਬਾਤ ਕਰਾਉਂਦੇ ਹਾਂ ਤੁਹਾਡੀ ਬਟਾਲਾ ਤੋਂ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਦੇ ਨਾਲ। ਸਰ, ਕਿਸੇ ਤਰ੍ਹਾਂ ਦਾ ਵੀ ਜਿਹੜਾ ਇਹ ਸੁਰਵਾ ਜਾ ਕੇ ਲਾਈਵ ਦੇ ਨਾਲ।
ਅੱਗੇ ਆ ਕੌਣ
ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕਿ ਭਾਰਤੀ ਫੌਜਾਂ ਦਾ ਜਿਹੜਾ ਵਾ ਰਾਤੀ ਜਿਹੜਾ ਵਾ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਵਾ, ਪੈਨਿਕ ਹੋਣ ਦੀ ਲੋਕਾਂ ਨੂੰ ਲੋੜ ਨਹੀਂ, Batala ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ, ਜੋ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ, ਜੋ ਸਰਕਾਰ ਦੀਆਂ ਹਦਾਇਤਾਂ ਨੇ।